ਆਪ ਸਭ ਨੂੰ ਰਾਮ ਰਾਮ, ਸਤਿ ਸ੍ਰੀ ਅਕਾਲ ਬੋਲਦਾ। ਕੁਝ ਹਫ਼ਤੇ ਪਹਿਲੇ ਮੈਂ, ਮੇਰੇ ਕੁਝ ਸੀਨੀਅਰ ਸਾਥੀ ਬਾਊ ਸ਼ਮਸ਼ੇਰ ਸਿੰਘ ਜੀ ਦੇ ਦਫ਼ਤਰ ਗਏ, ਖਾਸ ਕਰਕੇ ਆਹ ਪਿੰਡ ਚੌਂਤੇ ਦੀ ਸਭ ਤੋਂ ਵੱਡੀ ਸਮੱਸਿਆ ਸ਼ਮਸ਼ਾਨ ਘਾਟ ਦੀ ਸਮੱਸਿਆ ਨੂੰ ਲੈ ਕੇ, ਕਿਉਂਕਿ ਜਦ ਵੀ ਅਚਾਨਕ ਸਾਡੇ ਪਿੰਡ ਵਿੱਚ ਕਿਸੇ ਦੀ ਮੌਤ ਹੋ ਜਾਂਦੀ ਸੀ, ਖਾਸ ਕਰਕੇ ਬਰਸਾਤਾਂ 'ਚ, ਸਾਨੂੰ ਇੱਥੇ ਗੋਡੇ ਗੋਡੇ ਘਾਹ ਦੇ ਵਿੱਚ, ਸੱਪਾਂ ਕੀੜਿਆਂ ਦੇ ਵਿੱਚੋਂ ਲੰਘ ਕੇ ਜਾਣਾ ਜਾਂਦਾ ਸੀ। ਠੀਕ ਹੈ ਜੀ। ਟੋਟਲੀ ਤੁਸੀਂ ਪਿੱਛੇ ਕੈਮਰਾ ਘੁਮਾ ਕੇ ਨਜ਼ਰ ਮਾਰ ਲਓ, ਟੋਟਲੀ ਜੰਗਲ ਹੈਗਾ। ਮੈਂ ਅੱਜ ਬਹੁਤ ਖੁਸ਼ ਹਾਂ ਔਰ ਸਾਡੇ ਆਨਰੇਬਲ ਲੈਜਿਸਲੇਟਿਵ ਅਸੈਂਬਲੀ ਦੀਨਾਨਗਰ ਇੰਚਾਰਜ ਬਾਊ ਸ਼ਮਸਾਰ ਜੀ, ਬਾਊ ਸ਼ਮਸ਼ੇਰ ਸਿੰਘ ਜੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਪਿਛਲੀਆਂ ਸਰਕਾਰਾਂ ਜਿਹੜੀਆਂ, ਚਾਹੇ ਉਹ ਪੰਜਾਬ ਅਕਾਲੀ ਭਾਜਪਾ ਦੀ ਸਰਕਾਰ ਹੈ, ਚਾਹੇ ਉਹ ਪੰਜਾਬ ਕਾਂਗਰਸ ਦੀ ਸਰਕਾਰ ਸੀ, ਇਹ ਸਾਡੇ ਪਿੰਡ ਤੋਂ ਵੋਟਾਂ ਲੈ ਕੇ ਚਲੇ ਗਈਆਂ, ਆਪਣਾ ਰਾਜਕਾਲ ਪੂਰਾ ਕਰਕੇ ਚਲੇ ਗਈਆਂ, ਲੇਕਿਨ ਸਾਡੇ ਦੁੱਖ ਦਾ ਨਿਵਾਰਨ ਨਹੀਂ ਕੀਤਾ। ਸਾਡੀਆਂ ਨੂੰਹਾਂ ਧੀਆਂ, ਸਾਡੇ ਬਜ਼ੁਰਗ ਇਸ ਗੱਲ ਨੂੰ ਹੁੰਕਾਰ ਲਗਾਉਂਦੇ ਰਹੇ ਕਿ ਆਹ ਸਮਾ- ਸਾਡੀ ਸਮੱਸਿਆ ਦੂਰ ਕਰੋ। ਅੱਜ ਅਸੀਂ ਬਾਊ ਸ਼ਮਸ਼ੇਰ ਸਿੰਘ ਦੇ ਦਫ਼ਤਰ ਜਦੋਂ ਗਏ, ਇਮੀਡੀਏਟਲੀ ਉਹਨਾਂ ਨੇ ਆਪ ਪੈਨ ਫੜ ਕੇ, ਅਸੀਂ ਗਵਾਹ ਹਾਂ, ਬੀਡੀਓ ਸਾਹਿਬ ਦੇ ਸਾਹਮਣੇ, ਸਾਡੇ ਪਿੰਡ ਵਾਲਿਆਂ ਸਾਹਮਣੇ ਸਾਡੀ ਸਮੱਸਿਆ ਲਿਖੀ ਔਰ ਉਸੇ ਸਮੇਂ ਐਕਸ਼ਨ ਲਿਆ ਕਿ ਆਹ ਕੰਮ ਹੋਣਾ ਚਾਹੀਦਾ ਔਰ ਵਿਦ ਇਨ ਪੰਦਰਾਂ ਡੇਜ਼ ਅੱਜ ਇਹਦਾ ਉਦਘਾਟਨ ਹੋਣੇ ਜਾ ਰਿਹਾ। ਇਸ ਕਰਕੇ ਮੈਂ ਆਪਣੀ ਲਾਈਫ 'ਚ, ਮੈਂ ਵੀ ਇੱਕ ਪੋਲੀਟੀਸ਼ੀਅਨ ਹਾਂ, ਮੈਂ ਆਪਣੀ ਲਾਈਫ 'ਚ ਇੰਨੇ ਇੰਟਰਸਟਿਡ, ਇੰਨੇ ਐਕਸਾਈਟਡ ਔਰ ਇੰਨੇ ਹਾਰਡ ਵਰਕਿੰਗ ਲੀਡਰ ਮੈਂ ਨਹੀਂ ਦੇਖੇ। ਇਸ ਕਰਕੇ ਅਸੀਂ ਅੱਜ ਇੱਥੇ ਮੜੀਆਂ ਦੇ ਵਿੱਚ ਇਹਨਾਂ ਨਾਲ ਬਾਊ ਸ਼ਮਸ਼ੇਰ ਸਿੰਘ ਜੀ ਦਾ ਵਾਅਦਾ ਕਰਦੇ ਹਾਂ ਕਿ ਆਉਣ ਵਾਲੇ ਦੋ ਹਜ਼ਾਰ ਸਤਾਈ ਚੋਣਾਂ ਦੇ ਵਿੱਚ ਅਸੀਂ ਇਹਨਾਂ ਨੂੰ ਹੈਵੀ ਮੈਜੋਰਟੀ ਨਾਲ ਇੱਥੇ ਜਿਤਾ ਕੇ ਭੇਜਾਂਗੇ। ਬਾਊ ਸ਼ਮਸ਼ੇਰ ਸਿੰਘ ਜਿੰਦਾਬਾਦ! ਬਾਊ ਸ਼ਮਸ਼ੇਰ ਸਿੰਘ।
ਹਾਂਜੀ ਸਰ। ਅ, ਅੱਜ ਅਸੀਂ ਇਸ ਵੇਲੇ ਪਿੰਡ ਚੌਂਤੇ ਦੇ ਸ਼ਮਸ਼ਾਨ ਘਾਟ ਦੇ ਵਿੱਚ ਖੜੇ ਹਾਂ ਔਰ ਬੜਾ ਦੁੱਖ ਲੱਗਦਾ ਹੈ ਕਿ ਜਦੋਂ ਅ, ਜਦੋਂ ਦਾ ਦੇਸ਼ ਆਜ਼ਾਦ ਹੋਇਆ ਤੇ ਤੁਸੀਂ ਇਹ ਦੇਖ ਲਓ ਕਿ ਸ਼ਮਸ਼ਾਨ ਘਾਟ ਦੀ ਹਾਲਾਤ ਕੀ ਹੈ। ਨਾ ਕੋਈ ਇੱਥੇ ਬੈਠਣ ਵਾਸਤੇ ਜਗ੍ਹਾ ਹੈ, ਨਾ ਉੱਥੇ ਪ੍ਰੋਪਰ ਖਲੋਣ ਵਾਸਤੇ ਜਗ੍ਹਾ ਹੈ ਔਰ ਈਵਨ ਕਿ ਸਾਡੀਆਂ ਧੀਆਂ ਭੈਣਾਂ ਵੀ ਆਉਂਦੀਆਂ, ਉਹਨਾਂ ਦੇ ਬੈਠਣ ਵਾਸਤੇ ਵੀ ਕੋਈ ਜਗ੍ਹਾ ਨਹੀਂ ਪ੍ਰੋਪਰ ਬਣੀ। ਔਰ ਮੈਂ ਸਮਝਦਾ ਕਿ ਇੰਨੀ ਦੇਰ ਦੇ ਰਾਜਨੀਤਿਕ ਲੀਡਰ ਵੀ ਆਉਂਦੇ ਰਹੇ ਇੱਥੇ ਔਰ ਇੱਥੇ ਦੇ ਇੰਨੀ ਪੰਚਾਇਤਾਂ ਵੀ ਬਣਦੀ ਰਹੀਆਂ, ਪਰ ਕਿਸੇ ਨੇ ਕੋਈ ਹਿੰਮਤ ਨਹੀਂ ਕੀਤੀ ਕਿ ਇਹਨੂੰ ਸਾਫ਼ ਸੁਥਰਾ ਬਣਾ ਕੇ ਤੇ ਅ, ਲੋਕਾਂ ਨੂੰ ਅ, ਦਿੱਤਾ ਜਾਵੇ, ਕਿਉਂਕਿ ਇਹੀ ਇੱਕ ਸਾਰਿਆਂ ਦਾ ਅੰਤਮ ਸਥਾਨ ਹੈ, ਸਾਰਿਆਂ ਨੇ ਇੱਥੇ ਆਣਾ ਹੈ। ਔਰ ਇੱਥੇ ਬੜਾ ਧਨਾਢ ਲੋਕ ਵੀ ਆਏ ਨੇ ਇਸ ਪਿੰਡ ਦੇ ਵਿੱਚ ਔਰ ਵਧੀਆ ਪਰਿਵਾਰ ਵੀ ਆਏ ਨੇ। ਮੈਂ ਸਮਝਦਾ ਕਿ ਇਹ ਜਿਹੜੇ ਲੋਕਾਂ ਦੇ ਨਾਲ ਵੀ ਬੇਇਨਸਾਫੀ ਰਹੀ ਹੈ ਕਿ ਜਿੱਥੇ ਜਿਸ ਪਿੰਡ ਦੇ ਵਿੱਚ ਅੱਜ ਸੱਤਰ ਸਾਲ ਤੋਂ ਅ, ਕੋਈ ਮੈਨੂੰ ਲੱਗਦਾ ਕਿ ਅ, ਪੱਕਾ ਨਹੀਂ ਹੋ ਸਕਿਆ, ਇਹਨਾਂ ਰਸਤਾ ਨਹੀਂ ਪੱਕਾ ਹੋ ਸਕਿਆ, ਇੱਥੇ ਬੈਠਣ ਲਈ ਕੋਈ ਸਿਸਟਮ ਨਹੀਂ ਬਣ ਸਕਿਆ। ਸੋ ਅੱਜ ਅ, ਇੱਥੇ ਅ, ਕਰੀਬ ਬਾਰਾਂ ਲੱਖ ਰੁਪਈਆ ਲਗਾ ਕੇ, ਪਹਿਲਾ ਸਟੈਪ ਹੈ ਜੀ, ਬਾਰਾਂ ਲੱਖ ਰੁਪਈਆ ਲਗਾ ਕੇ ਤੇ ਇਹਨੂੰ ਇਹਦਾ ਸੁੰਦਰੀਕਰਨ ਕੀਤਾ ਜਾਏਗਾ। ਇਹਦੇ ਵਿੱਚ ਬਕਾਇਦਾ ਇਹਨੂੰ ਲੈਬਲਿੰਗ ਕਰਕੇ ਔਰ ਇਹਦੀ ਤਾਰਬੰਦੀ ਕੀਤੀ ਜਾਏਗੀ। ਲੈਬਲਿੰਗ ਕਰਕੇ ਲੋਕਾਂ ਦੇ ਬੈਠਣ ਵਾਸਤੇ ਅ, ਜਿਹੜੇ ਇੱਥੇ ਬੈਂਚ ਜਾਂ ਇੱਥੇ ਸਲੈਬ ਜਿਹੜੀ ਪਾਈ ਜਾਏਗੀ ਔਰ ਇਸ ਨੂੰ ਜਿਹੜਾ ਫ- ਹੇਠਾਂ ਜਿਹੜੀ ਜਗ੍ਹਾ ਉਹ ਵੀ ਫਰਸ਼ ਪਾ ਕੇ ਪੱਕਾ ਕੀਤਾ ਜਾਏਗਾ। ਔਰ ਮੈਂ ਮੈਨੂੰ ਵੀ ਇੱਕ ਵਾਰੀ ਇੱਥੇ ਆਉਣ ਦਾ ਮੌਕਾ ਮਿਲਿਆ ਸੀ। ਮੀਂਹ ਦੇ ਵਿੱਚ ਬਹੁਤ ਬੁਰੀ ਹਾਲਾਤ ਹੁੰਦੇ ਨੇ, ਈਵਨ ਇੱਥੇ ਮੁਰਦੇ ਨੂੰ ਲੈ ਕੇ ਵੀ ਆਣਾ ਜਿਹੜਾ ਉਹ ਬੜਾ ਅ, ਔਖਾ ਇੱਥੋਂ ਆਇਆ ਜਾਂਦਾ ਹੈ। ਸੋ ਅ, ਮੇਰੇ ਦਿਲ ਦੇ ਵਿੱਚ ਸੀ ਕਿ ਕਾਫੀ ਦਿਨਾਂ ਤੋਂ ਲੋਕਾਂ ਦੀ ਮੰਗ ਵੀ ਸੀ ਕਿ ਇਸ ਸ਼ਮਸ਼ਾਨ ਘਾਟ ਨੂੰ ਇਹਨੂੰ ਅ, ਜਿਹੜਾ ਠੀਕ ਕਰਕੇ ਇਹਨੂੰ ਦਰੁਸਤ ਕੀਤਾ ਜਾਵੇ। ਸੋ ਅੱਜ ਇੱਥੇ ਕੰਮ ਦੀ ਸ਼ੁਰੂਆਤ ਕਰਨ ਲੱਗੇ ਆ ਔਰ ਮੈਨੂੰ ਲੱਗਦਾ ਕਿ ਮਹੀਨੇ ਦੇ ਵਿੱਚ ਵਿੱਚ ਸਾਰਾ ਕੰਮ ਜਿਹੜਾ ਉਹ ਕੰਪਲੀਟ ਹੋ ਕੇ ਤੇ ਅਗਲੇ ਵਾਰੀ ਜਦੋਂ ਤੁਸੀਂ ਆਓਗੇ, ਦੇਖੋ ਕਿ ਕਿੰਨਾ ਵਧੀਆ ਸ਼ਮਸ਼ਾਨ ਘਾਟ ਦਾ ਰੂਪ ਜਿਹੜਾ ਉਹ ਦਿੱਤਾ ਜਾਏਗਾ।
ਕੀ ਨਾਂ ਜੀ ਆਪਣਾ, ਕਿੱਥੋਂ ਸਰਪੰਚ ਕੀ?
ਮੈਂ ਚੌਂਤੇ ਦਾ ਮੌਜੂਦਾ ਸਰ ਤਰਸੇਮ ਲਾਲ ਹਾਂ। ਜੋ ਬਾਊ ਸ਼ਮਸ਼ੇਰ ਸਿੰਘ ਆਏ ਨੇ ਇੱਥੇ, ਸੱਤਰ ਸਾਲ ਤੋਂ ਇਹ ਜਿਹੜੀ ਜਗ੍ਹਾ ਜਿਹੜੀ ਬਰਾਨ ਪਈ ਹੈ, ਉਹਨਾਂ ਨੇ ਆਣ ਕੇ ਇਹਨੂੰ ਆਬਾਦ ਕੀਤਾ ਆ। ਮੈਂ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਨਾ, ਬਾਊ ਸ਼ਮਸ਼ੇਰ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਬਾਰਾਂ ਲੱਖ ਰੁਪਏ ਇੱਥੇ ਲਾਣਾ ਆ, ਮਹੀਨੇ ਦਾ ਵਾਅਦਾ ਕੀਤਾ ਹੈ, ਇਹ ਮਹੀਨੇ ਵਿੱਚ ਹੀ ਲੱਗਣਾ ਹੈ ਜੀ। ਬਾਕੀ ਜੋ ਬਾਕੀ ਅੱਗੇ ਜੋ ਕਾਰਵਾਈ ਹੋਏਗੀ ਪੈਸੇ ਦੀ, ਉਹ ਬਾਊ ਸ਼ਮਸ਼ੇਰ ਸਿੰਘ ਕਰਨਗੇ। ਮੈਂ ਇਹਨਾਂ ਦਾ ਧੰਨਵਾਦ ਕਰਨਾ ਹਾਂ।
ਬਿਲਕੁਲ ਬਿਲਕੁਲ।
ਬਾਊ ਸ਼ਮਸ਼ੇਰ ਸਿੰਘ ਜਿੰਦਾਬਾਦ।
ਮੈਂ ਰਵੀ ਸਿੰਘ ਮਨਹਾਸ, ਪਿੰਡ ਚੌਂਤਾ ਤੋਂ। ਅਸੀਂ ਹਫ਼ਤਾ ਇੱਕ ਪਹਿਲੇ ਬਾਊ ਜੀ ਕੋਲ ਮੰਗਾਂ ਲੈ ਕੇ ਗਏ ਸੀਗੇ, ਪਿੰਡ ਦੀਆਂ ਹੋਰ ਵੀ ਮੰਗਾਂ, ਪਰ ਇਹਨਾਂ ਅੱਜ ਸਾਡੀ ਪਹਿਲੀ ਮੰਗ ਜਿਹੜੀ ਹੈ ਸ਼ਮਸ਼ਾਨ ਘਾਟ ਦੀ ਸੀਗੀ, ਅੱਜ ਉਹ ਪ੍ਰਵਾਨ ਕੀਤੀ ਹੈ ਔਰ ਬਾਰਾਂ ਲੱਖ ਦੇ ਸਾਨੂੰ ਪੈਸੇ ਦੇ ਕੇ ਸਾਡੇ ਪਿੰਡ ਦਾ ਮਾਣ ਵਧਾਇਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।